ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Baljeet Bangawali। ਸੋ ਆਪਾਂ ਲੱਗੇ ਅੱਜ ਬਲੌਗ ਫਿਰ ਤੋਂ ਬਣਾਉਣ। ਆਪਾਂ ਅੱਜ ਚੱਲੇ ਆ manukhta di sewa society ਦੇ ਵਿੱਚ, ਹਸਨਪੁਰ ਪਿੰਡ ਆ ਜ਼ਿਲ੍ਹੇ ਲੁਧਿਆਣੇ ਦਾ, ਜਿੱਥੇ ਤੁਸੀਂ ਅਕਸਰ ਦੇਖਦੇ ਹੋ ਬਾਈ ਦੀ ਵੀਡੀਓ, ਗੁਰਪ੍ਰੀਤ ਮਿੰਟੂ ਬਾਈ, ਜੋ ਕਿ ਬਾਈ ਲੋਕਾਂ ਨੂੰ ਉੱਥੇ ਲੈ ਕੇ ਆਉਂਦਾ ਜਿਹੜੇ ਦਿਮਾਗੀ ਹਾਲਾਤ ਜਿਹਨਾਂ ਦੇ ਠੀਕ ਨਹੀਂ। ਤੇ ਆਪਾਂ ਦੇਖਦੇ ਹਾਂ ਬਾਈ ਦੀ ਵੀਡੀਓ ਹਨਾ, ਬਾਈ ਕਿੱਥੋਂ ਕਿਵੇਂ ਲੈ ਕੇ ਆਉਂਦਾ। ਤੇ ਬਾਈ ਉੱਥੇ ਮਹੀਨੇ ਦੇ ਵਿੱਚ ਦੋ ਵਾਰ ਉੱਥੇ ਜਿਹੜਾ ਕੈਂਪ ਲੱਗਦਾ 15 ਦਿਨਾਂ ਬਾਅਦ। ਸੋ ਅੱਜ ਵੀ ਉੱਥੇ ਕੈਂਪ ਆ, ਆਪਾਂ ਚੱਲੇ ਆ ਤੇ ਤੁਸੀਂ ਸਾਡੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਦਿਖਾਉਣੇ ਉੱਥੇ ਕਿੱਦਾਂ ਦਵਾਈਆਂ ਦਾ ਲੰਗਰ, ਜੋ ਵੀ ਸਾਰਾ ਸਿਸਟਮ ਹੈ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਵੀਡੀਓ ਨੂੰ ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਸੋ ਅੱਜ ਜੁੜੇ ਰਹੋ ਤੁਸੀਂ। ਹਾਂਜੀ ਦੋਸਤੋ, ਆਪਾਂ ਹੁਣ ਪਹੁੰਚ ਚੁੱਕੇ ਹਾਂ manukhta di sewa society ਦੇ ਵਿੱਚ। ਸੋ ਆਹ ਵੇਖੋ, ਜਿੱਦਣ ਕੈਂਪ ਲੱਗਦਾ ਉਦਣ ਇੰਨਾ ਇਕੱਠ ਹੁੰਦਾ। ਦੇਖੋ ਗੱਡੀਆਂ ਕਿੰਨੀਆਂ ਹਨਾ। ਸੋ ਯਾਰ ਕਿੱਥੋਂ ਕਿੱਥੋਂ ਲੋਕ ਆਉਂਦੇ ਆ ਤੇ ਬੜਾ ਮਤਲਬ ਆਪਾਂ ਵੇਖਦੇ ਆ ਵੀ ਹਨਾ ਕਿੱਦਾਂ ਕਿੱਦਾਂ ਦੇ ਲੋਕ ਆਉਂਦੇ ਆ ਵਿਚਾਰੇ ਹਨਾ। ਸੋ ਪ੍ਰਮਾਤਮਾ ਸਭ ਨੂੰ ਤੰਦਰੁਸਤ ਰੱਖੇ। ਪ੍ਰਮਾਤਮਾ ਤੋਂ ਬਾਈ ਤੰਦਰੁਸਤੀ ਮੰਗਿਆ ਕਰੋ। ਸੋ ਤੁਹਾਨੂੰ ਪਤਾ ਹੀ ਆ ਹਨਾ, ਜੇ ਬੰਦਾ ਤੰਦਰੁਸਤ ਨਹੀਂ ਹੈਗਾ ਤੇ ਸਾਰਾ ਕੁਝ ਮਤਲਬ ਸਹੀ ਨਹੀਂ ਹੁੰਦਾ ਫਿਰ ਹਨਾ। ਸੋ ਆਹ ਵੇਖੋ ਕਿੱਦਾਂ ਕਿੰਨਾ ਇਕੱਠ ਆ ਇੱਥੇ, ਗੱਡੀਆਂ ਆਉਂਦੀਆਂ ਦੂਰੋਂ ਦੂਰੋਂ ਹਨਾ। ਸੋ ਆਪਾਂ ਅੰਦਰੋਂ ਵੀ ਤੁਹਾਨੂੰ ਦਿਖਾਉਣੇ ਆ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ manukhta di sewa sab ton waddi sewa, ਦਵਾਈਆਂ ਦਾ ਲੰਗਰ, ਸੁਪਨਿਆਂ ਦਾ ਘਰ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ। ਆਹ ਵੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਆਪਾਂ ਕਹਿ ਲਈਏ ਪਹੁੰਚੀ ਹੋਈ ਆ ਹਨਾ। ਸੋ ਬੜੇ ਯਾਰ ਲੋਕ ਦੁਖੀ ਤੋਂ ਦੁਖੀ ਆਉਂਦੇ ਆ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਆਪਾਂ ਨੂੰ ਪਰਮਾਤਮਾ ਨੇ ਤੰਦਰੁਸਤੀ ਦਿੱਤੀ ਆ, ਹੱਥ ਪੈਰ ਸਹੀ ਸਲਾਮਤ ਦਿੱਤੇ ਆ ਹਨਾ। ਸੋ ਸ਼ੁਕਰ ਮਨਾਇਆ ਕਰੋ ਰੱਬ ਦਾ। ਆਹ ਵੇਖੋ ਸਪੈਸ਼ਲ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਆ ਸੰਗਤ ਵਾਸਤੇ, ਚਾਹ ਲਾਏ ਬਿਸਕੁਟ ਨਾਲ ਦਿੰਦੇ ਆ ਸਾਰਾ ਕੁਛ, ਰੋਟੀ ਪਾਣੀ ਦਾ ਵੀ ਪੂਰਾ ਪ੍ਰਬੰਧ ਆ ਇੱਧਰ ਬਿਠਾ ਕੇ। ਜੋ ਵੀਰ ਮੰਨ ਲਓ ਦੂਰੋਂ ਆਉਂਦੇ ਆ ਨਾ, ਕਈ ਸਵੇਰ ਦੇ ਬਈ ਆਏ ਹੁੰਦੇ ਆ 4-5 ਵਜੇ ਦੇ। ਸੋ ਉਹਨਾਂ ਵਾਸਤੇ ਜੋ ਕੋਈ ਵੀ ਖਾ ਸਕਦਾ ਬਈ ਲੰਗਰ। ਤੇ ਬਾਈ ਦਾ, ਮਿੰਟੂ ਬਾਈ ਦਾ ਬਹੁਤ ਧੰਨਵਾਦ ਆ। ਪਰਮਾਤਮਾ ਬਾਈ ਨੂੰ ਬਹੁਤ ਲੰਬੀ ਉਮਰ ਬਖਸ਼ੇ। ਇੱਧਰ ਜੋ ਵਿਚਾਰੇ ਮਤਲਬ ਲੋੜਵੰਦ ਆ ਉਹਨਾਂ ਵਾਸਤੇ ਕੱਪੜਿਆਂ ਦਾ ਪ੍ਰਬੰਧ ਵੀ ਕੀਤਾ ਜਾਂਦਾ। ਦੇਖੋ ਇੱਦਾਂ ਕੱਪੜੇ ਸਾਰੇ ਉਹ ਜਿਹੜੇ ਦਿੱਤੇ ਜਾਂਦੇ ਆ, ਲੋਕ ਲੈ ਕੇ ਜਾਂਦੇ ਆ ਹਨਾ। ਸਾਰਾ ਕੁਛ ਆ ਬਾਈ, ਦੇਖੋ ਕਿੱਡਾ ਸਿਸਟਮ ਆ ਸਾਰਾ ਹਨਾ। ਸੋ ਆਪਾਂ ਅੱਗੇ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਸੋ ਆਹ ਜੋ ਪਹਿਲਾਂ ਆਪਾਂ ਵੇਖਦੇ ਹੁੰਦੇ ਸੀ ਪਹਿਲਾਂ ਵੀ ਜਦੋਂ ਵੀ ਆਪਾਂ ਆਉਣੇ ਆ, ਸੋ ਇੱਧਰ ਖਾਲੀ ਰੱਖਿਆ ਹੋਇਆ ਸੀਗਾ, ਹੁਣ ਇਹਦੇ ਉੱਤੇ ਇੱਦਾਂ ਪਰਦੇ ਵਗੈਰਾ ਲਾ ਦਿੱਤੇ ਕਿਉਂਕਿ ਹੁਣ ਠੰਡ ਦਾ ਮੌਸਮ ਆ ਗਿਆ, ਤਾਂ ਜੋ ਸੰਗਤ ਨੂੰ ਕੋਈ ਪ੍ਰੋਬਲਮ ਨਾ ਆਵੇ। ਸੋ ਇੱਧਰ 8 ਸਾਲ ਤੋਂ ਛੋਟੇ ਬੱਚਿਆਂ ਦੀ ਐਂਟਰੀ ਕਾਊਂਟਰ ਆ, ਇੱਥੇ ਟੋਕਨ ਲੈ ਕੇ ਇੱਥੇ ਸਾਰੀ ਦਵਾਈ ਦਿੱਤੀ ਜਾਂਦੀ ਹੈ। ਸੋ ਇੱਧਰ ਜੋ ਮਤਲਬ ਜ਼ਿਆਦਾ ਉਮਰ ਦੇ ਆ ਬਜ਼ੁਰਗ ਆ ਜਾਂ ਨੌਜਵਾਨ ਆਪਾਂ ਕਹਿ ਲਈਏ, ਉਹਨਾਂ ਵਾਸਤੇ ਇਹ ਜਿਹੜੀ ਦਵਾਈ ਦਾ ਪ੍ਰਬੰਧ ਕੀਤਾ ਗਿਆ। ਸੋ ਆਹ ਵੇਖੋ ਕਿੰਨਾ ਬਾਈ ਦਾ ਸਾਰਾ ਇੱਥੇ ਪ੍ਰਬੰਧ ਕੀਤਾ ਹੋਇਆਗਾ। ਸੋ ਸੁਪਨਿਆਂ ਦਾ ਘਰ, ਦਵਾਈਆਂ ਦਾ ਲੰਗਰ। ਸੋ ਇਹ ਗੁਰਪ੍ਰੀਤ ਮਿੰਟੂ ਬਾਈ ਤੇ ਮਿੰਟੂ ਬਾਈ ਦੀ ਟੀਮ ਵੱਲੋਂ ਜਿਹੜਾ ਇਹ ਸਾਰਾ ਪ੍ਰਬੰਧ ਕੀਤਾ ਗਿਆ। ਬਹੁਤ ਧੰਨਵਾਦ ਕਰਦੇ ਅਸੀਂ ਬਾਈ ਦਾ।
ਦੇਖੋ ਬਾਈ ਜੀ, ਇਦਾਂ ਸੰਗਤ ਇੱਥੇ ਆਉਂਦੀ ਹੈ। ਸੋ ਸਪੈਸ਼ਲੀ ਤੌਰ ਤੇ ਉਹਨਾਂ ਵਾਸਤੇ ਬੈਠਣ ਦਾ ਪ੍ਰਬੰਧ, ਗੱਦੇ ਵਗੈਰਾ ਵਿਛਾ ਕੇ ਉਹ ਜਿਹੜਾ ਕੀਤਾ ਜਾਂਦਾ ਗਾ। ਇੱਧਰ ਬਜ਼ੁਰਗ ਪਏ ਆ ਸਾਡੇ, ਇੱਧਰ ਸੰਗਤ ਜੋ ਲਾਈਨਾਂ ਦੇ ਵਿੱਚ ਲੱਗੀ ਹੋਈ ਆ ਦਵਾਈਆਂ ਲੈਣ ਦੇ ਲਈ। ਸੋ ਉਹਨਾਂ ਦੇ ਜਿਹੜੇ ਕਾਰਡ ਵਗੈਰਾ ਬਣਦੇ ਆ, ਉਹ ਲਿਖੇ ਵੀ ਹੋਏ ਆ, ਕਾਲੇ ਰੰਗ ਦਾ, ਜਾਮਣੀ ਰੰਗ ਦਾ, ਚਿੱਟੇ ਰੰਗ ਦਾ, ਪੀਲੇ ਰੰਗ ਦਾ, ਸਿਲਵਰ ਰੰਗ ਦਾ, ਅਲੱਗ-ਅਲੱਗ ਕਾਰਡ ਬਣਾਏ ਜਾਂਦੇ ਆ। ਫਿਰ ਉਹਨਾਂ ਦਾ ਅਲੱਗ-ਅਲੱਗ ਕਾਊਂਟਰ ਆ, ਉਹਨਾਂ ਦੇ ਉੱਤੇ ਜਿਹੜੀ ਇਹ ਦਵਾਈ ਵਗੈਰਾ ਦਿੱਤੀ ਜਾਂਦੀ ਹੈ। ਸੋ ਇੱਧਰ ਕੁਰਸੀਆਂ ਦੇ ਉੱਤੇ ਬੈਠਣ ਦਾ ਪ੍ਰਬੰਧ, ਸੋ ਪਾਣੀ ਦਾ ਪ੍ਰਬੰਧ ਸੰਗਤ ਵਾਸਤੇ। ਸੋ ਦੇਖ ਲਓ ਬਾਈ, ਕਿੱਡਾ ਵੱਡਾ ਉਪਰਾਲਾ ਬਾਈ ਕੀਤਾ ਹੋਇਆ ਮਿੰਟੂ ਬਾਈ ਦਾ, manukhta_di_sewa, ਤੇ ਸਾਰੀ ਟੀਮ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੋ ਬਾਈ ਸੇਵਾ ਨਿਭਾਉਂਦੇ ਆ ਇੱਥੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਆਪਾਂ ਹੋਰ ਵੀ ਤੁਹਾਨੂੰ ਜੁੜੇ ਰਹੋ, ਦਿਖਾਵਾਂਗੇ ਬਾਈ ਕਿੱਦਾਂ ਇੱਥੇ ਦਵਾਈ ਵਗੈਰਾ, ਕਿੱਦਾਂ ਜੋ ਸਿਸਟਮ ਆ ਸਾਰਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਇੱਥੇ ਜਿਹੜਾ ਸੰਗਤ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਗਾ। ਉਹ ਸਾਡੀਆਂ ਮਾਵਾਂ, ਭੈਣਾਂ, ਬੀਬੀਆਂ ਉਹ ਲੰਗਰ ਉੱਧਰ ਤਿਆਰ ਕਰ ਰਹੀਆਂ ਨੇ। ਸੋ ਜਿਹੜੇ ਵੀਰਾਂ ਵਾਸਤੇ, ਭੈਣਾਂ ਵਾਸਤੇ ਲੋੜਵੰਦ ਨੇ ਜਿਹੜੇ, ਉਹਨਾਂ ਵਾਸਤੇ ਇੱਧਰ ਕੱਪੜੇ ਦਾ ਵੀ ਜੋ ਸਾਰਾ ਪ੍ਰਬੰਧ ਕੀਤਾ ਹੋਇਆ, ਲਿਆ ਸਕਦੇ ਨੇ, ਇੱਦਾਂ ਰੱਖੇ ਹੋਏ ਆ, ਕਿਉਂਕਿ ਬਹੁਤ ਪਰਿਵਾਰ ਇੱਦਾਂ ਦੇ ਹੁੰਦੇ ਆ ਹਨਾ। ਸੋ ਜਿਨ੍ਹਾਂ ਨੂੰ ਮਤਲਬ ਕੱਪੜੇ ਦੀ ਲੋੜ ਆ ਹਨਾ, ਕਿਉਂਕਿ ਸਾਰੀ ਦੁਨੀਆ ਆਪਾਂ ਦੇਖਿਆ ਵੀ ਇੱਕੋ ਜਿਹੀ ਨਹੀਂ ਹੈਗੀ। ਸੋ ਉਹਨਾਂ ਵਾਸਤੇ ਕੱਪੜੇ ਦਾ ਪ੍ਰਬੰਧ ਆ ਵੇਖੋ ਜਿਹੜਾ ਉਹ ਕੀਤਾ ਗਿਆ। ਸੋ ਉੱਧਰ ਮਾਵਾਂ ਭੈਣਾਂ ਨੂੰ ਆਪਾਂ ਤੁਹਾਨੂੰ ਦਿਖਾਉਣੇ ਆ ਜੋ ਲੰਗਰ ਤਿਆਰ ਕਰ ਰਹੀਆਂ ਨੇ। ਆ ਦੇਖੋ ਜੀ, ਸਾਡੀਆਂ ਮਾਵਾਂ, ਬੀਬੀਆਂ, ਭੈਣਾਂ ਸੰਗਤ ਵਾਸਤੇ, ਜੋ ਸੰਗਤ ਇੰਨੀ ਪਹੁੰਚੀ ਆ ਗਿਣਤੀ ਦੀ, ਉਹਨਾਂ ਵਾਸਤੇ ਸਾਰਾ ਲੰਗਰ ਦਾ ਪ੍ਰਬੰਧ ਉਹ ਕੀਤਾ ਜਾਂਦਾ, ਕਿਉਂਕਿ ਲੰਗਰ ਵੀ ਬਹੁਤ ਵੱਡਾ ਦਾਨ ਆ। ਤੇ ਜਿਹੜਾ ਵੀਰ ਕਰ ਰਿਹਾ, ਸਾਂਭ ਰਿਹਾ ਮਿੰਟੂ ਬਾਈ, ਸੋ ਉਹ ਵੀ ਬਹੁਤ ਵੱਡਾ ਇੱਕ ਦਾਨ ਆ ਹਨਾ ਬਾਈ। ਇੰਨੇ ਲੋਕਾਂ ਨੂੰ ਸਾਂਭਣਾ ਬਹੁਤ ਔਖਾ ਹੁੰਦਾ। ਆਪਣੇ ਘਰੇ ਇੱਕ ਜਣਾ ਬਿਮਾਰ ਹੋ ਜੇ ਤੇ ਇੱਦਾਂ ਐਂ ਲੱਗਦਾ ਵੀ ਯਾਰ ਮਤਲਬ ਔਖਾ ਜਿਹਾ ਲੱਗਦਾ ਕਈਆਂ ਨੂੰ ਹਨਾ। ਕਈ ਹੁੰਦੇ ਆ ਵੀ ਦਿਲੋਂ ਸੇਵਾ ਕਰਦੇ ਆ ਬਾਈ ਹਨਾ, ਕਿਉਂਕਿ ਦੁਨੀਆ ਸਾਰੀ ਇੱਕੋ ਜਿਹੀ ਨਹੀਂ ਹੈਗੀ ਹਨਾ। ਸੋ ਇਸ ਕਰਕੇ ਉਹਨਾਂ ਦਾ ਵੀ ਧੰਨਵਾਦ ਹੈ ਤੇ ਸਾਰੇ ਬਾਈ ਸਮੁੱਚੀ ਟੀਮ ਦਾ ਵੀ ਧੰਨਵਾਦ ਹੈ ਜੋ ਸੇਵਾ ਕਰਦੇ ਆ। ਬਾਬਾ ਜੀ ਸਾਡੇ ਸੰਗਤ ਵਾਸਤੇ ਚਾਹ ਦਾ ਜੋ ਕੇਨ ਆ ਉਹ ਲਈ ਜਾਂਦੇ ਹੈਗੇ। ਇੱਧਰ ਬਾਬਾ ਜੀ ਕਰ ਰਹੇ ਆ ਸੇਵਾ ਪਾਣੀ ਦੀ, ਇਹਨਾਂ ਦਾ ਵੀ ਧੰਨਵਾਦ ਆ। ਆ ਵੇਖੋ, ਗਰਮੀਆਂ ਦੇ ਵਿੱਚ ਟੈਂਟ ਲੱਗਿਆ ਹੁੰਦਾ, ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੁੰਦੀ ਹੈ ਇੱਥੇ। ਸੋ ਇਹ ਆ ਬਈ ਸੰਗਤ ਵਾਸਤੇ ਖਾਣ ਪੀਣ ਦਾ ਪ੍ਰਬੰਧ। ਸੋ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਜੋ ਸੰਗਤ ਬੈਠ ਕੇ ਲੰਗਰ ਛਕਦੀ ਆ। ਆਹ ਵੇਖੋ ਜੀ, ਸੰਗਤ ਵਾਸਤੇ ਪ੍ਰਸ਼ਾਦੇ ਦਾ ਜਿਹੜਾ ਲੰਗਰ ਆ ਉਹ ਚੱਲ ਰਿਹਾ। ਦੇਖੋ ਸਾਹਮਣੇ ਐਨ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਬਾਈ, ਬੈਠ ਕੇ ਬਿਠਾ ਕੇ ਸਾਰਿਆਂ ਨੂੰ ਹਨਾ ਲੰਗਰ ਜਿਹੜਾ ਛਕਾਇਆ ਜਾਂਦਾ। ਸੋ ਬਹੁਤ ਧੰਨਵਾਦ ਆ, ਸਾਡੀਆਂ ਭੈਣਾਂ ਸੇਵਾ ਕਰਦੇ ਨੇ, ਬਜ਼ੁਰਗ ਸੇਵਾ ਕਰਦੇ ਆ, ਤੇ ਇਹਨਾਂ ਦੀ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਇੱਧਰ ਐਂਬੂਲੈਂਸ ਖੜ੍ਹੀ ਆ, ਇਹ ਐਂਬੂਲੈਂਸ ਉਹਨਾਂ ਲਈ ਹੈ ਜਿਹੜੇ ਵੀਰ ਆਪਣ ਸਾਧਨ ਤੇ ਨਹੀਂ ਆਉਂਦੇ, ਬੱਸ ਵਗੈਰਾ ਜਾਂ ਕਿਤੇ ਵੀ ਮਤਲਬ ਆਉਂਦੇ ਆ, ਸੋ ਜਿੱਦਾਂ ਉਹਨਾਂ ਨੂੰ ਜਾਣ ਵਾਸਤੇ ਇੱਥੋਂ ਕਾਰਡ ਬਣਾ ਕੇ ਦਿੱਤਾ ਜਾਂਦਾ ਤੇ ਡਾਕਟਰ ਸਾਹਿਬ ਨੂੰ ਲੁਧਿਆਣੇ ਉੱਥੇ ਭੇਜਿਆ ਜਾਂਦਾ। ਸੋ ਇਹ ਐਂਬੂਲੈਂਸ ਲੈ ਕੇ ਜਾਂਦੀ ਆ ਤੇ ਐਂਬੂਲੈਂਸ ਹੀ ਛੱਡ ਕੇ ਜਾਂਦੀ ਆ ਇੱਥੇ। ਸੋ 1 ਰੁਪਈਆ ਨਹੀਂ ਲੱਗਦਾ ਬਾਈ ਦਵਾਈ ਦੇ ਉੱਤੇ, ਕੋਈ ਰੁਪਈਆ, ਜਮੀ ਫ੍ਰੀ ਦੇ ਵਿੱਚ। ਇਕੱਲਾ ਤੁਹਾਡਾ ਆਉਣ ਜਾਣ ਦਾ ਖਰਚਾ, ਜੇ ਗੱਡੀ 'ਚ ਆਉਂਦੇ ਤਾਂ ਤੇਲ ਦਾ ਖਰਚਾ, ਜੇ ਬੱਸ ਤੇ ਆਉਂਦੇ ਹੋ ਤਾਂ ਮਤਲਬ ਹੈਗਾ ਵੀ ਆਪਣਾ ਕਿਰਾਇਆ ਵਗੈਰਾ, ਹਨਾ। ਸੋ ਇਹ ਜਿਹੜਾ ਇੱਥੇ ਮਤਲਬ ਸਿਸਟਮ ਆ ਸਾਰਾ। ਸੋ ਬਹੁਤ ਧੰਨਵਾਦ ਆ ਸਾਡੇ ਸਰਦਾਰ ਵੀਰ ਸਿੰਘ ਵੀਰ ਸੇਵਾ ਕਰਦੇ ਆ, ਹੋਰ ਵੀ ਨੌਜਵਾਨ ਸੇਵਾ ਕਰਦੇ ਆ। ਸੋ ਆਹ ਵੇਖੋ, manukhta_di_sewa sab ton waddi sewa, ਦਵਾਈਆਂ ਦਾ ਲੰਗਰ ਸੁਪਨਿਆਂ ਦੇ ਘਰ ਦੇ ਵਿੱਚ। ਸੋ ਆਹ ਸੰਗਤ ਬੈਠੀ ਉਡੀਕਦੀ ਆ, ਜਿਹਨਾਂ ਦਾ ਨੰਬਰ ਵਗੈਰਾ ਨਹੀਂ ਆਇਆ, ਜਦੋਂ ਨੰਬਰ ਆਊ ਉਦੋਂ ਦਵਾਈ ਮਿਲੇਗੀ। ਸੋ ਆਹ ਠੰਡੇ ਮਿੱਠੇ ਜਲ ਦੀ ਛਬੀਲ। ਸੋ ਆਹ ਸਾਰਾ ਬਈ ਇੱਥੇ ਦਾ ਦ੍ਰਿਸ਼ ਆ, ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ। ਤੁਹਾਡਾ ਬਹੁਤ ਧੰਨਵਾਦ ਆ। ਸੋ ਸਤਿਕਾਰਯੋਗ ਹੋ ਬਾਈ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।